ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਆਖਰੀ। ਤਪਦੇ ਹਾੜ ਮਹੀਨੇ 'ਚ ਅੱਜ ਸਵੇਰ ਦਾ ਮੀਂਹ ਪੈ ਰਿਹਾ ਹੈ। ਸੰਦੀਪ ਆਪਣੇ ਚੁਬਾਰੇ 'ਚ ਬੈਠਾ ਸਵੇਰ ਦਾ ਹੀ ਵੀਰਾਂ ਨੂੰ ਯਾਦ ਕਰ ਰਿਹਾ ਹੈ। ਉਸ ਦੇ ਸੀਨੇ 'ਚ ਖੋਹ ਪੈ ਰਹੀ ਹੈ। ਉਸ ਨੂੰ ਲੱਗਦਾ ਕਿ ਵੀਰਾਂ ਕਿਸੇ ਹਵਾ ਦੇ ਬੁੱਲੇ ਨਾਲ ਉੱਡ ਕੇ ਆ ਜਾਵੇ ਤੇ ਉਸ ਦੇ ਤਪਦੇ ਸੀਨੇ ਨਾਲ ਆ ਲੱਗੇ। ਵੀਰਾਂ ਦੀਆਂ ਅਨੇਕ ਨਿੱਕੀਆਂ-ਨਿੱਕੀਆਂ ਗੱਲਾਂ ਉਸ ਨੂੰ ਚੇਤੇ ਆ ਰਹੀਆਂ ਹਨ। ਉਸ ਨੂੰ ਲੱਗਦਾ ਹੈ ਕਿ ਨਖਰਾ ਤਾਂ ਔਰਤ ਦੇ ਨਾਲ ਹੀ ਜੰਮਿਆ ਹੈ। ਔਰਤ ਤਾਂ ਬਿਲਕੁਲ ਸਧਾਰਨ ਮਾਂ ਨਹੀਂ ਹੁੰਦੀ, ਇਹ ਤਾਂ ਫਿਰ ਵੀ ਬਹੁਤ ਗਹਿਰੀ ਸੋਚ ਰੱਖਣ ਵਾਲੀ ਲੀਡਰ ਟਾਈਪ ਕੁੜੀ ਹੈ। ਚਲੋ ਕੋਈ ਗੱਲ ਨਹੀਂ, ਐਵੇਂ ਇੱਧਰਲੀਆਂ ਉੱਧਰਲੀਆਂ ਮਾਰ ਕੇ ਵਕਤ ਬਰਬਾਦ ਕਰ ਰਹੀ ਹੈ, ਇਸ ਦਾ ਵਿਆਹ ਤਾਂ ਮੇਰੇ ਨਾਲ ਹੀ ਹੋਵੇਗਾ। ਸੰਦੀਪ ਅੰਦਰਲਾ ਜੱਟ ਵੀ ਉੱਠ ਕੇ ਬੈਠ ਗਿਆ ਸੀ। ਜੇ ਕਿਤੇ ਇਹ ਇਸ ਵਾਰ ਗ੍ਰਿਫਤਾਰ ਹੋ ਜਾਂਦੀ, ਜੇਲ੍ਹ 'ਚ 2 ਕੁ ਮਹੀਨੇ ਲਾ ਆਉਂਦੀ, ਇਹਦੇ ਸਾਰੇ ਵਲ ਨਿਕਲ ਜਾਣੇ ਸੀ। ਇਹਨੇ ਆਪਣੇ ਆਪ ਭੱਜੀ ਆਉਣਾ ਸੀ। ਨਾਲੇ ਮੇਰੇ ਵਰਗਾ ਜ਼ਮੀਨ ਜਾਇਦਾਦ ਘਰ-ਬਾਰ ਇਹਤੋਂ ਕਈ ਗੁਣਾ ਸੋਹਣਾ ਮੁੰਡਾ ਧਰਿਆ ਪਿਆ ਹੈ। ਸੰਦੀਪ ਕਈ ਕੋਣਾਂ ਤੋਂ ਆਪਣੇ ਆਪ ਨੂੰ ਸਹੀ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਅਚਾਨਕ ਉਸਦੇ ਫੋਨ ਦੀ ਘੰਟੀ ਵੱਜੀ। ਕੋਈ ਅਣਜਾਣ ਨੰਬਰ ਸੀ। ਪਹਿਲਾਂ ਮਨ 'ਚ ਆਇਆ ਕਿ ਫੋਨ ਨਾ ਚੁੱਕੇ, ਪਰ ਪਤਾ ਨਹੀਂ ਕੀ ਸੋਚ ਕੇ ਚੁੱਕ ਲਿਆ। ਉਹੀ ਜਾਣੀ ਪਹਿਚਾਨੀ ਆਵਾਜ਼ ਤੇ ਜਾਣਿਆ ਪਹਿਚਾਨਿਆ ਲਹਿਜਾ। ਕੀ ਕਰ ਰਹੇ ਸੀ ਜਨਾਬ? ਵੀਰਾਂ ਦੀ ਮੋਹ ਭਿੱਜੀ ਆਵਾਜ਼ ਆਈ। ਕੁਝ ਨਹੀਂ ਜਾਨ, ਚੁਬਾਰੇ 'ਚ ਬੈਠਾ ਹਾਂ, ਤੈਨੂੰ ਯਾਦ ਕਰ ਰਿਹਾ ਹਾਂ। ਮੀਂਹ ਪੈ ਰਿਹਾ ਹੈ, ਠੰਡੀ ਹਵਾ ਚੱਲ ਰਹੀ ਹੈ, ਪਰ ਮੇਰਾ ਦਿਲ ਰੇਗਿਸਤਾਨ ਵਾਂਗ ਤਪਿਆ ਪਿਆ ਹੈ। ਅੱਛਾ, ਫਿਰ ਕਿਸੇ ਠੰਡੀ ਜਗ੍ਹਾ ਤੇ ਜਾਓ, ਕਸੌਲੀ ਵਗੈਰਾ ਜਾ ਕੇ ਠੰਡੀ ਬੀਅਰ ਸ਼ੀਅਰ ਪੀਓ। ਵੀਰਾਂ ਕਿਸੇ ਚੰਗੇ ਰੌ 'ਚ ਬੋਲ ਰਹੀ ਸੀ। ਸੰਦੀਪ ਨੂੰ ਧਿਆਨ ਆਇਆ ਕਿ ਜਦੋਂ ਵੀਰਾ ਐਸੇ ਮੂਡ 'ਚ ਹੁੰਦੀ ਤਾਂ ਉਸਦੇ ਬੋਲਾਂ 'ਚ ਵਿਅੰਗ ਭਾਰੂ ਹੋ ਜਾਂਦਾ। ਉਸ ਦੀਆਂ ਛੋਟੀਆਂ ਦਰਾਵੜੀਆਂ ਅੱਖਾਂ ਸੁੰਗੜ ਕੇ ਹੋਰ ਨਿੱਕੀਆਂ ਹੋ ਜਾਂਦੀਆਂ ਤੇ ਉਸਦੇ ਬੁੱਲ੍ਹਾਂ ਦਾ ਟੇਢਾਪਨ ਇੱਕ ਤਿਕੋਣ ਬਣਾਉਂਦਾ, ਜਿਵੇਂ ਚਕੋਰ ਚੰਦ ਲਈ ਤਰਸੀ ਰਹਿੰਦੀ ਹੈ। ਸੰਦੀਪ ਉਸਦੇ ਬੁੱਲ੍ਹਾਂ ਦੇ ਟੇਢੇਪਨ 'ਚੋਂ ਪੈਦਾ ਹੋਈ ਤਿਕੋਣ ਨੂੰ ਵੇਖਣ ਲਈ ਤਰਸਿਆ ਰਹਿੰਦਾ। ਇਹ ਪਲ ਵੀਰਾਂ ਦੀ ਖੁਸ਼ੀ ਦੇ ਸਿਖਰਲੇ ਪਲ ਹੁੰਦੇ ਸੀ। ਉਸਦੇ ਜਿਸਮ, ਉਸਦੀ ਰੂਹ ਦਾ ਸਿਖਰਲਾ ਅੰਦਾਜ਼। ਐਨੇ ਸਾਲਾਂ 'ਚ ਸੰਦੀਪ ਨੇ ਉਸ ਦੇ ਵਜੂਦ ਦੀਆਂ ਐਨੀਆਂ ਬਰੀਕੀਆਂ ਨੂੰ ਸਮਝ ਲਿਆ ਸੀ ਕਿ ਉਹ ਉਸਦੇ ਸਾਹ ਲੈਣ ਦੇ ਅੰਦਾਜ਼ ਤੋਂ ਉਸਦੇ ਰੌਂ ਦਾ ਪਤਾ ਲਗਾ ਲੈਂਦਾ। ਉਸਦੇ ਚੌੜੇ ਮੱਥੇ ਦੇ ਉਤਰਾਅ ਚੜ੍ਹਾਅ ਤੋਂ ਉਹ ਉਸ ਅੰਦਰਲੇ ਸਾਗਰਾਂ ਦੇ ਮੌਸਮ ਦਾ ਪਤਾ ਲਾ ਲੈਂਦਾ। ਉਸ ਨੂੰ ਪਤਾ ਲੱਗ ਜਾਂਦਾ ਕਿ ਕਿਹੜੇ ਵੇਲੇ ਇਸ ਸਾਗਰ ਦੇ ਖੌਲਦੇ ਪਾਣੀਆਂ 'ਚ ਤੂਫਾਨ ਉੱਠ ਰਹੇ ਹਨ ਤੇ ਕਿਹੜੇ ਵੇਲੇ ਇਹ ਸਾਗਰ ਸ਼ਾਂਤ ਵਹਿ ਰਿਹਾ ਹੈ। ਪਰ ਵੀਰਾਂ ਦੇ ਇਸ ਸਾਗਰ ਦੇ ਕੁਝ ਐਸੇ ਭੇਦ ਵੀ ਸੀ ਜੋ ਹਾਲੇ ਤੱਕ ਵੀ ਸੰਦੀਪ ਦੀ ਪਕੜ 'ਚ ਨਹੀਂ ਸੀ ਆਏ। ਕੁਝ ਅੰਦਾਜ਼ ਐਸੇ ਵੀ ਸੀ ਜਿਨ੍ਹਾਂ ਦੀ ਉਹ ਥਾਹ ਨਹੀਂ ਸੀ ਪਾ ਸਕਿਆ। ਕਸੌਲੀ ਚਲਾ ਤਾਂ ਜਾਵਾਂ, ਪਰ ਕੱਲਾ ਜਾ ਕੇ ਕੀ ਕਰਾਂਗਾ, ਕੋਈ ਨਾਲ ਜਾਣ ਵਾਲਾ ਵੀ ਹੋਵੇ।
ਅੱਛਾ, ਵੀਰਾ ਨੇ ਲਮਕਾ ਕੇ ਕਿਹਾ, ਫਿਰ ਬਣਾਓ ਪ੍ਰੋਗਰਾਮ, ਚਲੇ ਚੱਲਦੇ ਆਂ। ਕਿਤੇ ਸਾਨੂੰ ਵੀ ਪਹਾੜ ਪਹੂੜ ਦਿਖਾ ਲਿਆ, ਅਸੀਂ ਵੀ ਦੇਖ ਲਈਏ ਕਿ ਲੋਕ ਉੱਥੇ ਕੀ ਕਰਨ ਜਾਂਦੇ ਨੇ, ਕਿਵੇਂ ਜਾਂਦੇ ਨੇ। ਵੀਰਾਂ ਦੇ ਵਾਕਾਂ ਅੰਦਰ ਗਹਿਰੀ ਤੰਜ ਸੀ। ਜਾਣਾ ਕਿਵੇਂ ਐ? ਗੱਡੀ ਤੇ ਜਾਵਾਂਗੇ, 2 ਰਾਤਾਂ ਰਹਾਂਗੇ, ਵਾਪਸ ਆ ਜਾਵਾਂਗੇ। ਗੱਲ ਕਰਦਾ ਕਰਦਾ ਸੰਦੀਪ ਉੱਠ ਕੇ ਬੈਠ ਗਿਆ, ਜਿਵੇਂ ਮੰਜ਼ਲ ਖੁਦ ਉਸ ਵੱਲ ਰਿਸਕ ਕੇ ਆ ਰਹੀ ਹੋਵੇ। ਨਾਲੇ ਵੀਰਾ, ਆਪਾਂ ਕਿੰਨੀ ਦੇਰ ਇਕੱਲੇ ਇਸ ਤਰ੍ਹਾਂ ਤੁਰਦੇ ਰਹਾਂਗੇ, ਔਜੜੇ ਰਾਹਾਂ ਤੇ ਭਟਕਦੇ ਰਹਾਂਗੇ, ਸੰਦੀਪ ਨੇ ਕਿਸੇ ਤਰਲੇ ਵਾਂਗ ਕਿਹਾ। ਬਿਲਕੁਲ, ਮੈਂ ਤਾਂ ਖੁਦ ਇਹ ਕਹਿ ਰਹੀ ਹਾਂ, ਹਮਸਫਰ ਤਾਂ ਕੋਈ ਚਾਹੀਦਾ ਹੀ ਹੈ। ਨਾਲੇ ਕੱਲੇ-ਕੱਲੇ ਤੁਰਨਾ ਵੀ ਕਾਹਦੇ ਲਈ ਹੈ, ਜਦੋਂ ਆਪਾਂ ਦੋ ਬਣ ਕੇ ਤੁਰੇ ਆਂ, ਹੁਣ ਦੋ ਬਣ ਕੇ ਹੀ ਰਹੀਏ। ਸੰਦੀਪ, ਮੈਂ ਤੈਨੂੰ ਸਹੀ ਗੱਲ ਦੱਸਾਂ, ਹੁਣ ਮੈਂ ਵੀ ਕਦੇ-ਕਦੇ ਥੱਕ ਜਾਂਦੀ ਹਾਂ। ਲੱਗਦਾ ਹੈ ਕਿ ਮੇਰੇ ਥੱਕੇ ਸਿਰ ਨੂੰ ਕੋਈ ਮੋਢਾ ਦੇਣ ਵਾਲਾ ਹੋਵੇ, ਕੋਈ ਹਮਸਫਰ ਹੋਵੇ ਜਿਸ ਦੀ ਛਾਤੀ ਤੇ ਮੈਂ ਆਪਣਾ ਬੋਝਲ ਸਿਰ ਰੱਖ ਕੇ ਕੁਝ ਪਲਾਂ ਲਈ ਟਿਕ ਸਕਾਂ। ਕੁਝ ਪਲ ਤਾਂ ਐਸੇ ਹੋਣ ਜਿੱਥੇ ਸਾਰੇ ਝਗੜੇ ਝੇੜੇ, ਦੁੱਖ ਦਰਦ ਗੁਆਚ ਜਾਣ, ਚਾਹੇ ਕੁਝ ਪਲ ਹੀ ਹੋਣ। ਵੀਰਾਂ ਦੇ ਬੋਲਾਂ 'ਚ ਇੱਕ ਰਹੱਸ ਸੀ। ਸੰਦੀਪ ਉੱਠ ਕੇ ਟਹਿਲਣ ਲੱਗਿਆ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ। ਉਸ ਦੇ ਲਫ਼ਜ਼ ਤੇ ਲਹਿਜੇ 'ਚ ਇੱਕ ਖਾਸ ਕਿਸਮ ਦੀ ਤਰਲਤਾ ਵੱਧ ਰਹੀ ਸੀ। ਵੀਰਾ, ਮੈਂ ਤੈਨੂੰ ਸਹੀ ਰਾਹ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਕਦੇ-ਕਦੇ ਤੇਰਾ ਅੰਦਾਜ਼ ਬਹੁਤ ਰੁੱਖਾ ਜਿਹਾ ਹੋ ਜਾਂਦਾ ਹੈ। ਮੈਂ ਕੋਈ ਲਹਿਰ ਦਾ ਵਿਰੋਧੀ ਤਾਂ ਨਹੀਂ। ਆਪਣੀ ਇੰਨੇ ਸਾਲਾਂ ਦੀ ਵਿਚਾਰਾਂ ਦੀ ਸਾਂਝ ਹੈ। ਮੈਂ ਵੀ ਬਹੁਤ ਕੁਝ ਕਰਨਾ ਚਾਹੁੰਦਾ ਹਾਂ, ਪਰ ਸਾਡੇ ਸੋਚਣ ਦੇ ਢੰਗ ਤੇ ਕੰਮ ਕਰਨ ਦੇ ਢੰਗ 'ਚ ਕੁਝ ਫਰਕ ਹੋ ਸਕਦਾ ਹੈ। ਮੈਂ ਕਸੌਲੀ ਜਾਣ ਦੀ ਗੱਲ ਇਸ ਕਰਕੇ ਕਰ ਰਿਹਾ ਸੀ ਕਿ ਆਪਾਂ ਉੱਥੇ ਆਰਾਮ ਨਾਲ ਬੈਠ ਕੇ ਆਪਣੇ ਵਿਆਹ ਦਾ ਕੋਈ ਮੂੰਹ ਸਿਰ ਬਣਾਈਏ। ਮੇਰੇ ਤੇ ਸਾਡੇ ਪਰਿਵਾਰ ਦਾ ਵੀ ਬਹੁਤ ਦਬਾਅ ਹੈ। ਮੈਨੂੰ ਹੁਣ ਕੋਈ ਨਾ ਕੋਈ ਫੈਸਲਾ ਲੈਣਾ ਹੀ ਪਵੇਗਾ। ਸੰਦੀਪ ਨੂੰ ਲੱਗਿਆ ਸੀ ਕਿ ਗੱਡੀ ਜਿਵੇਂ ਲਾਈਨ ਤੇ ਆ ਰਹੀ ਹੈ। ਵੇਖ ਸੰਦੀਪ, ਮੈਂ ਕੋਈ ਵਿਆਹ ਤੋਂ ਮੁਨੱਕਰ ਤਾਂ ਨਹੀਂ, ਨਾ ਹੀ ਮੈਂ ਕੋਈ ਵਿਆਹ ਦੀ ਸੰਸਥਾ ਨੂੰ ਚੈਲੰਜ ਕਰਨ ਦੀ ਲੜਾਈ ਲੜ ਰਹੀ ਹਾਂ। ਬਸ ਮੈਂ ਤਾਂ ਤੇਰੀ ਹੀ ਉਡੀਕ ਕਰ ਰਹੀ ਹਾਂ। ਤੇਰੇ ਨਾਲ ਅੱਲ੍ਹੜਪੁਣੇ ਤੋਂ ਲੈ ਕੇ ਹੁਣ ਤੱਕ ਲੰਬਾ ਸਫ਼ਰ ਤੈਅ ਕੀਤਾ ਹੈ। ਆਪਾਂ ਇਹੋ ਜਿਹੇ ਔਝੜ ਰਾਹਾਂ 'ਚੋਂ ਸਫ਼ਰ ਕਰਦੇ ਕਰਦੇ ਇੱਥੋਂ ਤੱਕ ਆ ਗਏ ਹਾਂ। ਆਪਣੇ ਸਫ਼ਰ ਦੀਆਂ ਬਹੁਤ ਹਸੀਨ ਯਾਦਾਂ, ਲਮਹੇ, ਪੈੜਾਂ ਤੇ ਪੈੜਾਂ ਦੇ ਨਿਸ਼ਾਨ ਹਨ। ਆਪਣੇ ਸਾਂਝੇ ਸੁਪਨੇ, ਆਸਾਂ, ਉਮੰਗਾਂ ਤੇ ਦਿਸ ਹੱਦੇ ਵੱਲ ਸਫ਼ਰ ਦੀ ਇੱਕ ਯਾਦਗਾਰ ਕਹਾਣੀ ਵੀ ਹੈ। ਮੈਂ ਚਾਹੁੰਦੀ ਹਾਂ ਕਿ ਹੁਣ ਇਹ ਕਿਸੇ ਮੁਕਾਮ ਤੇ ਪਹੁੰਚੇ। ਚਲੋ ਇਸ ਤਰ੍ਹਾਂ ਕਰਦੇ ਹਾਂ, ਪਰਸੋਂ ਸਵੇਰੇ 10 ਵਜੇ ਜਾਖਲ ਰੇਲਵੇ ਸਟੇਸ਼ਨ ਦੀ ਕੈਂਟੀਨ ਤੇ ਮਿਲਦੇ ਹਾਂ। ਤੂੰ ਟਾਈਮ ਨਾਲ ਪਹੁੰਚ ਜਾਈਂ। ਮੈਂ ਇੱਧਰ ਹੀ ਕਿਸੇ ਇਲਾਕੇ 'ਚ ਘੁੰਮ ਰਹੀ ਹਾਂ। ਮੈਂ ਕੋਸ਼ਿਸ਼ ਕਰਾਂਗੀ ਕਿ ਆਪਾਂ ਕਸੌਲੀ ਚੱਲੀਏ ਤੇ ਉੱਥੇ 2 ਦਿਨ ਰਹਿ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਹੀ ਕਰੀਏ। Okay, bye.
ਵੀਰਾ ਨੇ ਗੱਲ ਝਟਕੇ ਨਾਲ ਖਤਮ ਕਰਕੇ ਫੋਨ ਕੱਟ ਦਿੱਤਾ। ਸੰਦੀਪ ਹਵਾ 'ਚ ਉੱਡਣ ਲੱਗ ਪਿਆ। ਸੁਪਨਿਆਂ ਦਾ ਹਸੀਨ ਬਾਜ਼ਾਰ ਉਸਦੇ ਸਾਹਮਣੇ ਵਿਛ ਗਿਆ। ਉਸ ਨੂੰ ਲੱਗਿਆ ਕਿ ਮੈਂ ਐਵੇਂ ਵੀਰਾ ਬਾਰੇ ਗਲਤ ਸੋਚਦਾ ਰਿਹਾ ਹਾਂ। ਉਹ ਵਿਆਹ ਲਈ ਅੰਦਰੋਂ ਬਿਲਕੁਲ ਤਿਆਰ ਹੈ। ਜੇ ਸਮੇਂ ਨੇ ਚਾਹਿਆ ਤਾਂ ਕਸੌਲੀ ਤੋਂ ਵਿਆਹ ਦਾ ਪ੍ਰੋਗਰਾਮ ਬਣਾ ਕੇ ਹੀ ਮੁੜਾਂਗੇ। ਚਲੋ ਵਿਆਹ ਤਾਂ ਬਾਅਦ ਦੀ ਗੱਲ ਹੈ, ਪਰ ਪਹਿਲਾਂ ਇਹਨੂੰ ਕਿਵੇਂ ਨਾ ਕਿਵੇਂ ਕਸੌਲੀ ਲੈ ਕੇ ਚੱਲੀਏ। ਜਦੋਂ ਠੱਪਾ ਲੱਗ ਗਿਆ ਆਪਣੇ ਆਪ ਹੀ ਮੰਨਦੀ ਰਹੂ। ਉਹ ਮਨ ਅੰਦਰ ਕਈ ਤਰ੍ਹਾਂ ਦੀਆਂ ਗੋਂਦਾਂ ਗੁੰਦ ਰਿਹਾ ਸੀ। ਬੇਚੈਨੀ ਤੇ ਖੁਸ਼ੀ ਦੇ ਮਿਲੇ-ਜੁਲੇ ਪ੍ਰਭਾਵ ਉਸ ਨੂੰ ਸੌਣ ਨਾ ਦਿੰਦੇ। ਵੀਰਾਂ ਤੋਂ 2 ਰਾਤਾਂ ਦਾ ਫਾਸਲਾ ਉਸ ਨੂੰ ਸਦੀਆਂ ਵਰਗਾ ਲੱਗਾ। ਮਿੱਥੇ ਸਮੇਂ ਤੋਂ 15 ਮਿੰਟ ਪਹਿਲਾਂ ਹੀ ਉਹ ਰੇਲਵੇ ਸਟੇਸ਼ਨ ਦੀ ਕੰਟੀਨ ਤੇ ਪਹੁੰਚ ਗਿਆ। ਅੰਗਰੇਜ਼ਾਂ ਵੇਲੇ ਦੇ ਬਣੇ ਇਸ ਨਿੱਕੇ ਜਿਹੇ ਸਟੇਸ਼ਨ ਤੇ ਚਹਿਲ-ਪਹਿਲ ਘੱਟ ਹੀ ਹੁੰਦੀ ਸੀ। ਸਵੇਰ ਦੇ ਟਾਈਮ ਤਾਂ ਬਿਲਕੁਲ ਹੀ ਘੱਟ। 10 ਵੱਜ ਚੁੱਕੇ ਸਨ, ਪਰ ਵੀਰਾ ਨਹੀਂ ਆਈ। ਸੰਦੀਪ ਬੇਚੈਨੀ ਨਾਲ ਲਾਈਨ ਦੇ ਨਾਲ-ਨਾਲ ਤੁਰਨ ਲੱਗਦਾ ਤੇ ਪਲੇਟਫਾਰਮ ਦੇ ਸਿਰੇ ਤੋਂ ਵਾਪਸ ਮੁੜ ਆਉਂਦਾ। 10-15 ਮਿੰਟ ਹੋਰ ਨਿਕਲ ਗਏ, ਪਰ ਉਹ ਕਿਤੇ ਨਹੀਂ ਸੀ। ਅੱਧੇ ਕੁ ਘੰਟੇ ਬਾਅਦ ਇੱਕ ਨੌਜਵਾਨ ਮੁੰਡੇ ਨੇ ਸੰਦੀਪ ਨੂੰ ਹੱਥ ਖੜ੍ਹਾ ਕੀਤਾ ਤੇ ਫਿਰ ਉਸਨੇ ਪਲੇਟਫਾਰਮ ਦਾ ਗੇੜਾ ਲਾਇਆ। ਆਲਾ-ਦੁਆਲਾ ਜਿਹਾ ਦੇਖਦਾ ਉਹ ਸਟੇਸ਼ਨ ਤੋਂ ਬਾਹਰ ਚਲਾ ਗਿਆ। ਸੰਦੀਪ ਨੂੰ ਲੱਗਿਆ ਕਿ ਇਸ ਨੂੰ ਕਿਤੇ ਵੇਖਿਆ ਲੱਗਦਾ ਹੈ। ਉਹ ਮੁੰਡਾ ਸਟੇਸ਼ਨ ਦੇ ਬਾਹਰ ਹੀ ਗਿਆ ਸੀ ਕਿ ਵੀਰਾ ਅੰਦਰ ਆ ਗਈ। ਇੱਕ ਨਵਾਂ ਅੰਦਾਜ਼, ਇੱਕ ਨਵੀਂ ਦਿੱਖ। ਉਸਨੇ ਹਲਕੇ ਨੀਲੇ ਰੰਗ ਦੀ ਸਾੜੀ ਬੰਨ੍ਹੀ ਹੋਈ ਸੀ ਤੇ ਆਪਣੇ ਮੂੰਹ ਤੇ ਮਾਸਕ ਲਾਇਆ ਹੋਇਆ ਸੀ। ਪਲ ਦੀ ਪਲ ਸੰਦੀਪ ਨੂੰ ਉਸਦੀ ਪਹਿਚਾਣ ਨਹੀਂ ਆਈ। ਜਦੋਂ ਵੀਰਾ ਨੇ ਆਪਣੇ ਮੂੰਹ ਤੋਂ ਮਾਸਕ ਲਾਹਿਆ, ਉਹ ਤਾਂ ਹੀ ਪਹਿਚਾਨ ਸਕਿਆ। ਵੀਰਾ ਸੰਦੀਪ ਨੂੰ ਭੱਜ ਕੇ ਜੱਫੀ ਪਾ ਕੇ ਮਿਲੀ। ਵੀਰਾ ਨੇ ਆਲਾ ਦੁਆਲਾ ਵੇਖਿਆ ਤੇ ਉਸਨੇ ਕੰਟੀਨ ਦੀ ਬਜਾਏ ਪਲੇਟਫਾਰਮ ਦੇ ਸਿਰੇ ਤੇ ਇੱਕ ਤੂਤ ਦੀ ਛਾਵੇਂ ਲੱਗੇ ਬੈਂਚ ਵੱਲ ਜਾਣ ਦਾ ਇਸ਼ਾਰਾ ਕੀਤਾ। ਸੰਦੀਪ ਉਸ ਨੂੰ ਬੈਂਚ ਕੋਲ ਛੱਡ ਕੇ ਕੰਟੀਨ ਤੇ ਚਾਹ ਲਈ ਕਹਿਣ ਵਾਸਤੇ ਚਲਾ ਗਿਆ। ਵੀਰਾ ਆਮ ਕਰਕੇ ਆਪਣੇ ਹੱਥ 'ਚ ਸਿਰਫ ਇੱਕ ਡਾਇਰੀ ਰੱਖਦੀ ਸੀ, ਪਰ ਅੱਜ ਉਸ ਕੋਲ ਇੱਕ ਦਰਮਿਆਨਾ ਜਿਹਾ ਬੈਗ ਸੀ। ਸੰਦੀਪ ਨੇ ਆਪਣੇ ਮਨ 'ਚ ਹਿਸਾਬ ਲਾਇਆ ਕਿ ਇਹ ਕਸੌਲੀ ਜਾਣ ਦੀ ਪੂਰੀ ਤਿਆਰੀ ਕਰਕੇ ਆਈ ਹੈ। ਤਿਆਰੀ ਤਾਂ ਸੰਦੀਪ ਵੀ ਘਰੋਂ ਕਰਕੇ ਹੀ ਆਇਆ ਸੀ। 2 ਦਿਨ ਦੇ ਕੱਪੜੇ, ਲੋਅਰ ਟੀ-ਸ਼ਰਟ, ਟੁੱਥਪੇਸਟ, ਇੱਕ ਮਹਿੰਗੀ ਸ਼ਰਾਬ ਦੀ ਬੋਤਲ ਵੀ ਉਹ ਗੱਡੀ 'ਚ ਲੈ ਕੇ ਆਇਆ ਸੀ। ਉਸ ਨੇ ਘਰੇ ਕਿਸੇ ਦੋਸਤ ਕੋਲ ਜਾਣ ਦਾ ਬਹਾਨਾ ਮਾਰਿਆ ਸੀ। ਸੰਦੀਪ ਦੀ ਇਸ ਉਥਲ-ਪੁਥਲ ਦੇ ਸਮੇਂ ਹੀ ਕੰਟੀਨ ਵਾਲੇ ਨੇ ਚਾਹ ਚਾਹ ਕੇ ਉਸ ਅੱਗੇ ਰੱਖ ਦਿੱਤੀ ਤੇ ਸੰਦੀਪ ਨੇ ਚਾਹ ਚੁੱਕ ਲਈ ਤਾਂ ਕਿ ਪਿੱਛੋਂ ਵੇਟਰ ਆ ਕੇ ਉਹਨਾਂ ਦੀ ਗੱਲਬਾਤ 'ਚ ਖਲਲ ਨਾ ਪਾਵੇ। ਲਓ ਜੀ ਜਨਾਬ, ਪੀਓ ਗਰਮ-ਗਰਮ ਚਾਏ, ਸੰਦੀਪ ਨੇ ਚਾਹ ਬੈਂਚ ਦੀ ਇੱਕ ਨੁੱਕਰੇ ਰੱਖਦਿਆਂ ਕਿਹਾ। ਚਾਏ? ਮੈਨੂੰ ਤਾਂ ਲੱਗਦਾ ਸੀ ਕਿ ਤੂੰ ਕੋਈ ਬੀਅਰ ਸ਼ੀਅਰ ਲੈ ਕੇ ਆਵੇਂਗਾ, ਵੀਰਾ ਨੇ ਉਸ ਵੱਲ ਝਾਕ ਕੇ ਆਪਣੇ ਟੇਢੇ ਬੁੱਲ੍ਹਾਂ ਨਾਲ ਤਿਕੋਣ ਬਣਾਈ। ਸੰਦੀਪ ਨੂੰ ਉਸ ਦਾ ਇਹ ਅੰਦਾਜ਼ ਬੜਾ ਦਿਲ ਚੀਰਵਾਂ ਲੱਗਿਆ। ਜਦੋਂ ਉਹਦਾ ਵਕਤ ਆਇਆ ਉਹ ਵੀ ਪਿਲਾਵਾਂਗੇ ਜੀ, ਨਾਲੇ ਫਿਰ ਤੂੰ ਪੀਣੀ ਨਹੀਂ। ਸੰਦੀਪ ਨੂੰ ਵੀਰਾਂ ਦੇ ਇਰਾਦੇ ਅੱਜ ਬਹੁਤ ਹੀ ਖਤਰਨਾਕ ਜਿਹੇ ਲੱਗੇ।
ਔਰਤ ਵੀ ਦੋ ਧਾਰੀ ਤਲਵਾਰ ਵਾਂਗ ਹੁੰਦੀ ਹੈ, ਇਹ ਕਿਹੜੇ ਪਾਸਿਓਂ ਜ਼ਖਮੀ ਕਰ ਜਾਏ ਪਤਾ ਨਹੀਂ ਲੱਗਦਾ, ਸੰਦੀਪ ਨੇ ਮਨ 'ਚ ਸੋਚਿਆ। ਚਾਹ ਪੀਤੀ ਗਈ। ਵੀਰਾਂ 2 ਕੁ ਮਿੰਟ ਚੁੱਪਚਾਪ ਖਲਾਅ ਵੱਲ ਵੇਖਦੀ ਰਹੀ। ਫਿਰ ਉਸਨੇ ਸੰਦੀਪ ਦੀ ਛਾਤੀ ਤੇ ਹੱਥ ਰੱਖ ਕੇ ਗੱਲ ਸ਼ੁਰੂ ਕੀਤੀ, ਹਾਂ ਜੀ ਜਨਾਬ, ਤੁਸੀਂ ਦੱਸੋ, ਤੁਸੀਂ ਆਪਣੇ ਸਫ਼ਰ ਬਾਰੇ ਕੀ ਸੋਚਦੇ ਹੋ? ਅੱਜ ਦੇ ਸਫ਼ਰ ਬਾਰੇ ਜਾਂ ਕੱਲ੍ਹ ਦੇ ਸਫ਼ਰ ਬਾਰੇ? ਸੰਦੀਪ ਨੇ ਖੁਸ਼ੀ 'ਚ ਵੀਰਾਂ ਵੱਲ ਵੇਖਿਆ। ਅੱਜ ਦਾ ਸਫ਼ਰ ਨਾ ਅਤੀਤ ਤੋਂ ਮੁਕਤ ਹੁੰਦਾ ਹੈ, ਨਾ ਭਵਿੱਖ ਤੋਂ ਸੰਦੀਪ। ਜਿਹੜੇ ਸਿਰਫ ਤੇ ਸਿਰਫ ਅੱਜ 'ਚ ਜਿਉਣ ਦੀ ਗੱਲ ਕਰਦੇ ਨੇ, ਉਹਨਾਂ ਕੋਲ ਇਕਹਿਰਾ ਸੱਚ ਹੈ। ਸੱਚ ਦੀ ਕਾਤਰਤਾ ਹੈ, ਪਰ ਹੈ ਬਹੁਤ ਛੋਟੀ। ਉਹ ਇਤਿਹਾਸ ਤੋਂ ਮੁਨੱਕਰ ਨੇ, ਨਾ ਸਮਝ ਨੇ ਉਹ ਇਤਿਹਾਸ ਤੋਂ। ਇਤਿਹਾਸ ਤੋਂ ਮੁਨੱਕਰ ਵਿਅਕਤੀ ਸਮਾਜ, ਕੌਮ, ਦੇਸ਼ ਖਲਾਅ 'ਚ ਲਟਕਦੇ ਇੱਕ ਨਿਰਜੀਵ ਸੁਪਨੇ ਤੋਂ ਵੱਧ ਕੁਝ ਨਹੀਂ ਹੁੰਦਾ। ਵਰਤਮਾਨ ਬੜੀ ਕੁੱਤੀ ਸ਼ੈ ਹੈ ਸੰਦੀਪ। ਵਰਤਮਾਨ ਸਾਡੇ ਕਰਮ ਦੀ ਗਵਾਹੀ ਹੈ। ਮੈਂ ਕੀ ਚਾਹੁੰਦਾ ਹਾਂ, ਮੇਰੀ ਇੱਛਾ ਕੀ ਹੈ, ਵਰਤਮਾਨ ਇਹ ਨਹੀਂ ਦੇਖਦਾ। ਉਹ ਦੇਖਦਾ ਹੈ ਕਿ ਮੈਂ ਉਸ ਲਈ ਕਰਦਾ ਕੀ ਹਾਂ, ਕਰ ਕੀ ਰਿਹਾ ਹਾਂ, ਕੀ ਕਰਨ ਦੇ ਯੋਗ ਹਾਂ। ਉਹ ਇਸ ਤਰ੍ਹਾਂ ਨਿਰਣਾ ਕਰਦਾ ਹੈ। ਭਵਿੱਖ ਫਿਰ ਉਹ ਤਾਂ ਅਗਾਂਹ ਦੀ ਗੱਲ ਹੈ। ਉਹ ਇਤਿਹਾਸ ਦੀ ਠੋਸ ਨੀਂਹ ਤੇ ਵਰਤਮਾਨ ਦਾ ਮਜ਼ਬੂਤ ਪੈਰ ਹੈ, ਜਿੱਥੋਂ ਭਵਿੱਖ ਦਾ ਸਫ਼ਰ ਸ਼ੁਰੂ ਹੁੰਦਾ ਹੈ। ਸੰਦੀਪ, ਅੱਜ ਅਸੀਂ ਜਿਸ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ, ਉਸ ਸ਼ੁਰੂਆਤ ਤੋਂ ਪਹਿਲਾਂ ਆਪਣੇ ਵਿਚਾਲੇ ਕੁਝ ਸਵਾਲਾਂ ਦੇ ਪੁਲ ਹਨ ਜੋ ਸਾਨੂੰ ਪਾਰ ਕਰਨੇ ਪੈਣਗੇ। ਕੀ ਮੈਂ ਇਹ ਸਵਾਲ ਪੁੱਛ ਸਕਦੀ ਹਾਂ? ਹਾਂ ਹਾਂ, ਕਿਉਂ ਨਹੀਂ, ਆਪਾਂ ਬੈਠੇ ਹੀ ਇਹ ਸਾਰੇ ਮਸਲੇ ਨਿਬੇੜਨ ਨੂੰ ਹਾਂ। ਸੰਦੀਪ ਨੇ ਉਸ ਦੇ ਗਹਿਰੇ ਗਿਆਨ ਨੂੰ ਤੋੜਨ ਦਾ ਯਤਨ ਕੀਤਾ। ਵੀਰਾਂ ਕੁਝ ਪਲ ਆਪਣੀ ਅੱਖਾਂ ਤੇ ਹੱਥ ਰੱਖ ਕੇ ਚੁੱਪਚਾਪ ਬੈਠ ਗਈ। ਫਿਰ ਉਸਨੇ ਸੰਦੀਪ ਦੀ ਟੀ-ਸ਼ਰਟ ਦੇ ਕਾਲਰ ਨੂੰ ਫੜ ਕੇ ਉਸ ਦੀਆਂ ਅੱਖਾਂ 'ਚ ਸਿੱਧਾ ਝਾਕਦਿਆਂ ਕਿਹਾ, ਮੈਂ ਜਾਣਨਾ ਚਾਹੁੰਦੀ ਹਾਂ ਕਿ ਤੂੰ ਭੈਣੀ ਕਲਾਂ ਦੀ ਜ਼ਮੀਨ ਤੇ ਫਸਲ ਵੱਢਣ ਵਾਲੀ ਰਾਤ ਉੱਥੇ ਕਿਉਂ ਨਹੀਂ ਆਇਆ? ਸੰਦੀਪ ਨੂੰ ਇਸ ਮੌਕੇ ਇਸ ਤਰ੍ਹਾਂ ਦੇ ਬੇਹੂਦਾ ਸਵਾਲ ਦੀ ਆਸ ਨਹੀਂ ਸੀ। ਉਹ ਪਲ ਦੀ ਪਲ ਉਕਤਾਇਆ, ਪਰ ਉਸਨੇ ਜ਼ਬਤ 'ਚ ਰਹਿੰਦਿਆਂ ਕਿਹਾ, ਹੋਰ ਸਵਾਲ? ਹੋਰ ਸਵਾਲ ਪਹਿਲੇ ਦਾ ਜਵਾਬ ਆਉਣ ਤੋਂ ਬਾਅਦ। ਵੀਰਾਂ ਨੇ ਤਿਰਛੀ ਨਿਗਾਹ ਨਾਲ ਸੰਦੀਪ ਵੱਲ ਵੇਖਿਆ। ਸੰਦੀਪ ਨੇ ਉਸ ਦੀਆਂ ਅੱਖਾਂ 'ਚ ਅਜਬ ਗਹਿਰ ਵੇਖੀ। ਵੀਰਾਂ, ਮੈਂ ਤੈਨੂੰ ਕਿੰਨੀ ਵਾਰ ਦੱਸ ਚੁੱਕਿਆ ਹਾਂ ਕਿ ਮੈਂ ਉਸ ਰਾਤ ਬਹੁਤ ਬਿਮਾਰ ਸੀ। ਮੇਰੀ ਹਾਲਤ ਉੱਥੇ ਜਾਣ ਵਾਲੀ ਨਹੀਂ ਸੀ, ਪਰ ਤੂੰ ਵਾਰ-ਵਾਰ ਇਹੋ ਗੱਲ ਨੂੰ ਇਸ਼ੂ ਕਿਉਂ ਬਣਾ ਰਹੀ ਹੈ? ਪਰ ਇਹ ਝੂਠ ਹੈ। ਵੀਰਾਂ ਨੇ ਕਰੜੀ ਨਿਗਾਹ ਨਾਲ ਉਸ ਵੱਲ ਵੇਖ ਕੇ ਕਿਹਾ। ਸੱਚ ਕੀ ਹੈ ਫਿਰ ਤੂੰ ਹੀ ਦੱਸ ਦੇ। ਸੰਦੀਪ ਨੂੰ ਉਸ ਦੇ ਜਵਾਬ ਨਾਲ ਝਟਕਾ ਲੱਗਿਆ ਸੀ। ਅਸਲ ਗੱਲ ਹੋਰ ਹੈ ਸੰਦੀਪ। ਅਸਲ 'ਚ ਸਾਡੀਆਂ ਸੋਚਾਂ ਅਸੀਂ ਤੈਅ ਨਹੀਂ ਕਰਦੇ, ਇਹ ਸਾਡੀ ਜਾਇਦਾਦ ਤੈਅ ਕਰਦੀ ਹੈ। ਇਹ ਪੂੰਜੀ ਦਾ ਸਿਧਾਂਤ ਹੈ। ਸਾਡੀ ਸੱਤਾ, ਸਾਡੀ ਪਿੱਤਰ ਸੱਤਾ ਸਾਨੂੰ ਬਣਾਉਂਦੀ ਹੈ, ਅਸੀਂ ਉਸ ਨੂੰ ਨਹੀਂ ਬਣਾਉਂਦੇ। ਮੈਂ ਅੱਜ ਕਿਵੇਂ ਸੋਚਦੀ ਹਾਂ ਇਹ ਮੇਰੀ ਮਰਜ਼ੀ ਨਹੀਂ। ਹਰ ਰੋਜ਼ ਇਹ ਸੱਤਾ ਨਵੇਂ ਤੋਂ ਨਵਾਂ ਪ੍ਰਵਚਨ ਸਿਰਜਦੀ ਹੈ। ਤੂੰ ਭੈਣੀ ਕਲਾਂ ਦੀ ਜ਼ਮੀਨ ਤੇ ਫਸਲ ਵੱਢਣ ਆਵੇਂਗਾ ਜਾਂ ਨਹੀਂ, ਇਹ ਪ੍ਰਵਚਨ ਤੇਰਾ ਨਹੀਂ, ਸੱਤਾ ਦਾ ਹੈ।
ਤੇਰੀ ਜ਼ਮੀਨ, ਤੇਰੀ ਜਾਇਦਾਦ, ਤੇਰੇ ਪਿੱਤਰ ਕੀ ਮੁੱਲ ਇੱਕ ਪ੍ਰਵਚਨ ਸਿਰਜ ਰਹੇ ਹਨ ਜੋ ਤੇਰੇ ਅਮਲਾਂ 'ਚ ਵਾਪਰ ਰਿਹਾ ਹੈ। ਤੇਰੀ ਸੋਚ, ਤੇਰਾ ਕਾਰਜ, ਤੇਰੀ ਸਿਥਲਤਾ 'ਚੋਂ ਇਸ ਦੇ ਸਾਫ਼-ਸਾਫ਼ ਝਲਕਾਰੇ ਦਿਸ ਰਹੇ ਹਨ। ਤੂੰ ਸ਼ੇਕਸਪੀਅਰ ਦਾ ਨਾਟਕ ਪੜ੍ਹਿਆ ਹੈ ਨਾ, ਹੈਮਲੇਟ? ਹੈਮਲੇਟ ਵਾਰ-ਵਾਰ ਸੋਚਦਾ ਹੈ, to be and not to be. ਬਸ ਤੂੰ ਹੈਮਲੇਟ ਹੈ। ਆਪਾਂ ਕਾਲਜ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ। ਕਿੰਨੇ ਸਾਲ ਹੋ ਗਏ, ਕਿੰਨੇ ਅਣਗਿਣਤ ਨਿੱਕੇ ਵੱਡੇ ਅੰਦੋਲਨਾਂ ਦਾ ਹਿੱਸਾ ਬਣੇ। ਪੰਜਾਬ ਤੋਂ ਬਾਹਰ ਵੀ ਗਏ, ਉੱਥੋਂ ਦੇ ਅੰਦੋਲਨਕਾਰੀਆਂ ਨੂੰ ਵੇਖਿਆ, ਸੁਣਿਆ ਤੇ ਸਮਝਿਆ। ਕਿੰਨੀਆਂ ਕਿਤਾਬਾਂ ਪੜ੍ਹੀਆਂ, ਰਾਤਾਂ ਨੂੰ ਜਾਗ-ਜਾਗ ਇਕੱਠਿਆਂ ਸਕੂਲ ਅਟੈਂਡ ਕੀਤੇ। ਫਿਰ ਨਤੀਜਾ ਕੀ ਨਿਕਲਿਆ? ਤੂੰ ਪਰਸੋਂ ਫੋਨ ਤੇ ਕਹਿ ਰਿਹਾ ਸੀ ਕਿ ਵੀਰਾ, ਮੈਂ ਤੈਨੂੰ ਸਹੀ ਰਾਹ ਤੇ ਲੈ ਕੇ ਆਉਣਾ ਚਾਹੁੰਦਾ ਹਾਂ। ਕੀ ਮੈਂ ਪੁੱਛ ਸਕਦੀ ਹਾਂ ਤੇਰਾ ਇਹ ਸਹੀ ਰਸਤਾ ਕਿਹੜਾ ਹੈ ਤੇ ਕਿੱਧਰ ਨੂੰ ਜਾਂਦਾ ਹੈ? ਹੁਣ ਤੈਨੂੰ ਕੀ ਲੱਗਦਾ ਕਿ ਮੈਂ ਤੇਰੇ ਨਾਲ ਬੈਗ ਚੁੱਕ ਕੇ ਕਸੌਲੀ ਦੇ ਹੋਟਲਾਂ 'ਚ ਖੇਹ ਖਾਂਦੀ ਫਿਰਾਂਗੀ? ਉਹ ਵੀ ਉਦੋਂ ਜਦੋਂ ਮੌਕਮ, ਦੀਪਕ ਤੇ 55 ਹੋਰ ਸਾਥੀ ਜੇਲ੍ਹਾਂ 'ਚ ਸੜ ਰਹੇ ਨੇ। ਉਹ ਵੀ ਉਸ ਵੇਲੇ ਜਦੋਂ 4-5 ਜ਼ਿਲ੍ਹਿਆਂ ਦੇ ਸੈਂਕੜੇ ਪਿੰਡਾਂ 'ਚ ਜ਼ਮੀਨ ਦਾ ਸਵਾਲ ਉਹਨਾਂ ਦੇ ਖੂਨ ਦਾ ਨਾਸੂਰ ਬਣ ਕੇ ਸੁਲਗ ਰਿਹਾ ਹੈ। ਉਹ ਵੀ ਉਦੋਂ ਜਦੋਂ ਅਣਗਿਣਤ ਘਰਾਂ ਦੇ ਬੂਹੇ ਬੇਸਬਰੀ ਨਾਲ ਸਾਡੀ ਉਡੀਕ ਕਰ ਰਹੇ ਹਨ ਤੇ ਅਸੀਂ ਕਸੌਲੀ ਦੇ ਹੋਟਲਾਂ 'ਚ ਧੱਕੇ ਖਾਂਦੇ ਫਿਰੀਏ। ਸੰਦੀਪ, ਮੈਂ ਤੇਰੇ ਨਾਲ ਕਸੌਲੀ ਜਾਣ ਲਈ ਨਹੀਂ ਆਈ, ਸਗੋਂ ਮੈਂ ਦੱਖਣ 'ਚ ਹੋ ਰਹੀ ਦਲਿਤ, ਆਦੀਵਾਸੀਆਂ ਤੇ ਔਰਤਾਂ ਲਈ ਹੋ ਰਹੀ ਇੱਕ ਸਾਂਝੀ ਮੀਟਿੰਗ 'ਚ ਸ਼ਾਮਲ ਹੋਣ ਜਾ ਰਹੀ ਹਾਂ। ਆ ਬੈਗ ਵੇਖ ਮੇਰਾ। ਵੀਰਾ ਨੇ ਆਪਣਾ ਪੁਰਾਣਾ ਜਿਹਾ ਬੈਗ ਖੋਲ੍ਹ ਕੇ ਸੰਦੀਪ ਦੇ ਸਾਹਮਣੇ ਕਰ ਦਿੱਤਾ। ਇਸ ਵਿੱਚ ਦੋ ਲਿਫਾਫੇ ਨੇ। ਇੱਕ ਲਿਫਾਫੇ 'ਚ ਮੋਕਮ ਤੇ ਦੀਪਕ ਦੇ ਕੱਪੜੇ ਨੇ, ਜੋ ਕੋਈ ਸਾਥੀ ਉਹਨਾਂ ਨੂੰ ਜੇਲ੍ਹ 'ਚ ਦੇ ਕੇ ਆਵੇਗਾ, ਤੇ ਦੂਸਰੇ 'ਚ ਮੇਰੇ ਨੇ, 5 ਦਿਨਾਂ ਦੀ ਮੀਟਿੰਗ ਲਈ। ਮੀਟਿੰਗ ਵਿੱਚ ਕਿਸੇ ਵੱਡੇ ਫੈਸਲੇ ਤੋਂ ਪਹਿਲਾਂ ਮੈਂ ਤੇਰੇ ਨਾਲ ਆਪਣੇ ਰਿਸ਼ਤੇ ਦਾ ਫੈਸਲਾ ਕਰਨ ਦਾ ਮਨ ਬਣਾ ਲਿਆ ਸੀ। ਹੋ ਸਕਦਾ ਹੈ ਮੈਂ ਜਲਦੀ ਹੀ ਫੜੀ ਜਾਵਾਂ ਤੇ ਜੇਲ੍ਹ 'ਚ ਚਲੀ ਜਾਵਾਂ। ਜੇ ਮੈਨੂੰ ਕੱਲੀ ਨੂੰ ਮਿਲਣ ਦਾ ਸ਼ੌਂਕ ਹੈ ਤਾਂ ਉੱਥੇ ਮਿਲਣ ਲਈ ਆਈਂ। ਆਪਾਂ ਜ਼ਰੂਰ ਮਿਲਾਂਗੇ ਇੱਕ ਦੋਸਤ ਦੀ ਤਰ੍ਹਾਂ। ਰੇਲ ਦੀ ਕੂਕ ਨੇ ਉਨੀਂਦਰੇ ਜਿਹੇ ਸਟੇਸ਼ਨ ਨੂੰ ਚੌਕੰਨਿਆ ਕਰ ਦਿੱਤਾ। ਅਚਾਨਕ ਉਹੀ ਮੁੰਡਾ ਕਿਸੇ ਪਾਸਿਓਂ ਪ੍ਰਗਟ ਹੋਇਆ ਜਿਸ ਨੇ ਆਉਣ ਵੇਲੇ ਸੰਦੀਪ ਨੂੰ ਹੱਥ ਖੜ੍ਹਾ ਕੀਤਾ ਸੀ। ਵੀਰਾ ਨੇ ਚੁੱਪਚਾਪ ਉਸ ਨੂੰ ਮੌਕਮ ਤੇ ਦੀਪਕ ਦੇ ਕੱਪੜਿਆਂ ਵਾਲਾ ਲਿਫਾਫਾ ਫੜਾ ਦਿੱਤਾ। ਬੈਗ ਦੀ ਜਿੱਪ ਬੰਦ ਕਰਦਿਆਂ ਉਸਨੇ ਸੰਦੀਪ ਦੀਆਂ ਅੱਖਾਂ 'ਚ ਅੱਖਾਂ ਪਾਈਆਂ। ਸੰਦੀਪ ਸੁੰਨ ਹੋ ਗਿਆ ਸੀ। ਮਿਲਣੀ ਦੀ ਸ਼ੁਰੂਆਤ ਵੇਲੇ ਵੀਰਾ ਦੀਆਂ ਅੱਖਾਂ 'ਚ ਉਸ ਨੂੰ ਜੋ ਗਹਿਰ ਦਿਸੀ ਸੀ, ਉਹ ਗਹਿਰ ਕਿਸੇ ਝੱਖੜ 'ਚ ਬਦਲ ਗਈ ਸੀ। ਉਸ ਦੇ ਕਣਕ ਵੰਨੇ ਮੱਥੇ ਤੇ ਐਨ ਵਿਚਕਾਰ ਇੱਕ ਤਿਉੜੀ ਉੱਭਰ ਆਈ ਸੀ। ਪਲ ਦੋ ਪਲ ਲਈ ਸੰਦੀਪ ਨੂੰ ਉਸ ਦਾ ਚਿਹਰਾ ਭੋਲੇ ਸ਼ਿਵ ਦੇ ਚਿਹਰੇ ਵਰਗਾ ਲੱਗਿਆ, ਸਾਂਵਲਾ, ਕਣਕ ਵੰਨਾ, ਜਿਵੇਂ ਸ਼ਿਵ ਕਿਸੇ ਵੱਡੇ ਤਾਂਡਵ ਲਈ ਕਹਿਰਵਾਨ ਹੋ ਰਿਹਾ ਹੋਵੇ। ਉਸ ਦੀ ਸਾੜੀ ਦਾ ਪੱਲੂ ਉਸ ਨੂੰ ਸ਼ਿਵ ਦੇ ਨਾਗਾਂ ਵਰਗਾ ਲੱਗਿਆ।
ਬੈਗ ਨੂੰ ਸੰਭਾਲਦਿਆਂ ਵੀਰਾਂ ਦੇ ਹੱਥੋਂ ਆਪਣੀ ਐਨਕ ਹੇਠਾਂ ਡਿੱਗ ਪਈ। ਸੰਦੀਪ ਨੇ ਐਨਕ ਚੁੱਕਣ ਲਈ ਆਪਣਾ ਹੱਥ ਨੀਵਾਂ ਕੀਤਾ, ਪਰ ਵੀਰਾਂ ਨੇ ਉਸ ਦਾ ਹੱਥ ਵਿਚਕਾਰੋਂ ਹੀ ਫੜ ਲਿਆ ਤੇ ਦੂਸਰੇ ਹੱਥ ਨਾਲ ਉਸਨੇ ਧਰਤੀ ਤੋਂ ਐਨਕ ਚੁੱਕ ਲਈ। ਇਹ ਮੇਰੀ ਐਨਕ ਨਹੀਂ, ਇਹ ਮੇਰੀ ਦੁਨੀਆ ਨੂੰ ਆਪਣੇ ਹੀ ਢੰਗ ਨਾਲ ਵੇਖਣ ਦੀ ਨਜ਼ਰ ਤੇ ਨਜ਼ਰੀਆ ਹੈ। ਇਸ ਨੂੰ ਧਰਤੀ ਤੋਂ ਚੁੱਕ ਕੇ ਆਸਮਾਨ ਤੱਕ ਮੈਂ ਖੁਦ ਹੀ ਲੈ ਕੇ ਜਾਣਾ ਹੈ। ਇਸ ਨੂੰ ਕਿਸੇ ਸਹਾਰੇ ਦੀ ਜ਼ਰੂਰਤ ਨਹੀਂ, ਉਸ ਨੇ ਮਨ 'ਚ ਸੋਚਿਆ, ਪਰ ਬੋਲੀ ਕੁਝ ਨਾ। ਕਦੋਂ ਟ੍ਰੇਨ ਆਈ ਤੇ ਕਦੋਂ ਚਲੀ ਗਈ, ਸੰਦੀਪ ਨੂੰ ਕੁਝ ਪਤਾ ਨਾ ਲੱਗਾ। ਮੌਸਮ ਵਿਗੜ ਗਿਆ ਸੀ, ਹੁਮਸ ਵੱਧ ਗਈ ਸੀ। ਅਚਾਨਕ ਇੱਕ ਤੇਜ਼ ਹਨੇਰੀ ਦਾ ਬੁੱਲਾ ਆਇਆ ਤੇ ਆਲੇ ਦੁਆਲੇ ਰੇਤ ਹੀ ਰੇਤ ਕਰ ਗਿਆ। ਅੱਖਾਂ 'ਚ ਪਈ ਰੇਤ ਨਾਲ ਸੰਦੀਪ ਦੂਰ ਦੂਰ ਜਾ ਚੁੱਕੀ ਟ੍ਰੇਨ ਨੂੰ ਦੇਰ ਤੱਕ ਵੇਖਦਾ ਰਿਹਾ। ਸਮਾਪਤ। ਧੰਨਵਾਦ।